ਅੱਜ ਦੇਖੋ ਚਿਲਡਰਨ ਡੇ ਔਰ ਸਾਰਿਆਂ ਨੂੰ ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦਿੰਨਾ ਔਰ ਅੱਜ ਆਰ ਕੇ ਸੀਨੀਅਰ ਸਕੈਂਡਰੀ ਸਕੂਲ ਦੇ ਜਿਹੜੇ ਸਾਡੇ ਸਰਪ੍ਰਸਤ ਨੇ ਦਿਲਬਾਖ ਜੀ ਨੇ ਅੱਜ ਐਨੂਅਲ ਪ੍ਰੋਗਰਾਮ ਜਿਹੜਾ ਸਕੂਲ ਦਾ ਅੱਜ ਬਹੁਤ ਹੀ ਇੱਕ ਸਿਗਨੀਫੀਕੈਂਟ ਡੇ ਤੇ ਰੱਖਿਆ ਔਰ ਚਿਲਡਰਨ ਡੇ ਦੇ ਉਤੇ ਰੱਖਿਆ ਔਰ ਬੜੀ ਖੁਸ਼ੀ ਹੋਈ ਆ ਕਿ ਬਹੁਤ ਸੋਹਣੇ ਤਰੀਕੇ ਨਾਲ ਮਿਹਨਤ ਦੇ ਨਾਲ ਇਹ ਸਕੂਲ ਬਣਾਇਆ ਔਰ ਇਹਨਾਂ ਦਾ ਸਾਰਾ ਸਟਾਫ ਇਹਨਾਂ ਦੇ ਪ੍ਰਿੰਸੀਪਲ ਟੀਚਰ ਨਾਨ ਟੀਚਿੰਗ ਸਟਾਫ ਔਰ ਜਿੰਨੇ ਵੀ ਨੇ ਬਹੁਤ ਇੱਕ ਭਾਵਨਾ ਦੇ ਨਾਲ ਬੱਚਿਆਂ ਦੀ ਇੱਥੇ ਪਰਵਰਿਸ਼ ਕਰ ਰਹੇ ਨੇ ਉਹਨਾਂ ਨੂੰ ਚੰਗੀ ਐਜੂਕੇਸ਼ਨ ਦੇ ਰਹੇ ਨੇ ਉਸ ਤੋਂ ਇਲਾਵਾ ਹਰ ਬਾਕੀ ਦੀਆਂ ਐਕਟੀਵਿਟੀਆਂ ਚਾਹੇ 스포츠 ਮੈਚ ਹੈ ਕਲਚਰਲ ਐਕਟੀਵਿਟੀਆਂ ਨੇ ਔਰ ਉਹਦੇ ਵਿੱਚ ਵੀ ਬੱਚਿਆਂ ਨੂੰ ਇਹਨਾਂ ਨੇ ਪੂਰਾ ਨੰਬੂਨ ਬਣਾਇਆ ਔਰ ਜਦ ਐਜੂਕੇਸ਼ਨ ਦੇ ਨਾਲ ਨਾਲ ਉਹਨਾਂ ਦੀ ਪਰਸਨੈਲਿਟੀ ਦੀ ਪ੍ਰੋਪਰ ਡਵੈਲਪਮੈਂਟ ਜਿਹੜੀ ਉਹ ਕਰ ਰਹੇ ਨੇ ਔਰ ਮੈਂ ਸਮਝਦਾ ਕਿ ਇਹ ਸਾਡਾ ਇੱਕ ਲੋੜਵੰਦ ਏਰੀਆ ਹੈ ਤੇ ਲੋੜਵੰਦ ਪਰਿਵਾਰਾਂ ਦੇ ਬੱਚੇ ਪੜ੍ਹਦੇ ਨੇ ਔਰ ਇੱਥੇ ਇੱਕ ਮਿਆਰੀ ਸਿੱਖਿਆ ਦੇ ਦੇਣਾ ਬਹੁਤ ਵੱਡਾ ਪੁੰਨ ਹੈ ਸੋ ਇਹ ਸਕੂਲ ਇੱਕ ਜਿੱਥੇ ਐਜੂਕੇਸ਼ਨ ਦੇ ਰਿਹਾ ਉੱਥੇ ਇੱਕ ਬਹੁਤ ਵੱਡਾ ਸੋਸ਼ਲ ਔਰ ਇੱਕ ਪੁੰਨ ਦਾ ਕੰਮ ਕਰ ਰਿਹਾ ਕਿ ਇਸ ਏਰੀਏ ਦੇ ਬੱਚਿਆਂ ਨੂੰ ਜਿੱਥੇ ਬਹੁਤ ਜ਼ਿਆਦਾ ਨੀਡ ਸੀਗੀ ਉੱਥੇ ਇੱਕ ਚੰਗੀ ਮਿਆਰੀ ਐਜੂਕੇਸ਼ਨ ਮਿਲ ਰਹੀ ਹੈ ਔਰ ਮੈਂ ਸਮਝਦਾ ਕੀ ਜਿਹੜੀ ਵਿੱਦਿਆ ਹੈ ਤੀਸਰਾ नेत्र ਹੁੰਦੀ ਹੈ ਔਰ ਇਸ ਐਜੂਕੇਸ਼ਨ ਦੇ ਨਾਲ ਇਸ ਇਲਾਕਿਆਂ ਦੀ ਇਨ੍ਹਾਂ ਪਰਿਵਾਰਾਂ ਦੀ ਜਿਹੜੇ ਬੱਚੇ ਪੜ ਜਾਣਗੇ ਔਰ ਕਿਸੇ ਲੈਵਲ ਤੇ ਪਹੁੰਚ ਜਾਣਗੇ ਗਰੀਬੀ ਦੂਰ ਹੋਏਗੀ ਔਰ ਇਸ ਸਮਾਜ ਦੇ ਇੱਕ ਚੰਗੇ ਸਿਰਜਣਾ ਦੇ ਵਿੱਚ ਇਹ ਯੋਗਦਾਨ ਪਾਉਣਗੇ ਸੋ ਮੈਂ ਦਿਲਬਾਖ ਜੀ ਦਾ ਇਨ੍ਹਾਂ ਦੇ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹ ਆਪਣੇ ਬਿਜ਼ਨਸ ਦੇ ਨਾਲ ਨਾਲ ਇਹ ਇਲਾਕੇ ਦੀ ਸੇਵਾ ਵੀ ਕਰ ਰਹੇ ਨੇ ਔਰ ਇੱਕ ਬਹੁਤ ਵਧੀਆ ਇਨ੍ਹਾਂ ਨੇ ਚੰਗੇ ਮਿਹਾਰ ਦੇ ਕੇ ਸਕੂਲ ਬਣਾਇਆ ਅੱਜ ਬਹੁਤ ਸੋਹਣਾ ਐਨਵਲ ਫੰਕਸ਼ਨ ਕੀਤਾ ਔਰ ਬੱਚਿਆਂ ਦੀ ਪਰਫਾਰਮੈਂਸ ਵੇਖ ਕੇ ਪਤਾ ਲੱਗਦਾ ਕਿ ਬੱਚੇ ਚੰਗੇ ਹੱਥਾਂ ਦੇ ਵਿੱਚ ਜਿਹੜਾ ਸਾਡਾ ਫਿਊਚਰ ਹੈ ਉਹ ਸੇਫ ਹੈ ਔਰ ਚੰਗੇ ਟੀਚਰ ਇਹਨਾਂ ਨੂੰ ਜਿਹੜੀ ਉਹ ਸਿੱਖਿਆ ਦੇ ਰਹੇ ਸੋ ਮੈਂ ਆਪਣੀ ਤਰਫੋਂ ਅੱਜ ਸਾਰੇ ਪੇਰੈਂਟਸ ਨੂੰ ਬੱਚਿਆਂ ਨੂੰ ਟੀਚਰਸ ਨੂੰ ਪ੍ਰਿੰਸੀਪਲ ਨੂੰ ਔਰ ਸਰਪ੍ਰਾਈਜ਼ ਨੂੰ ਖਾਸ ਤੌਰ ਤੇ ਲੱਖ ਲੱਖ ਵਧਾਈ ਦਿਨਾ। ਧੰਨ ਜੀ ਨੂੰ ਸਨਮਾਨ ਦਿੱਤਾ ਹੈ। ਆਰ ਕੇ ਮਾਡਰਨ ਕੀ ਕਹਾਂ ਚੋ। ਅੱਜ ਸਾਡੇ ਇਲਾਕੇ ਤੇ ਬਹੁਤ ਹੀ ਵਧੀਆ ਸਕੂਲ ਆਰ ਕੇ ਮਾਡਰਨ ਪਬਲਿਕ ਸਕੂਲ ਦੇ ਵਿੱਚ ਚਿਲਡਰਨਸ ਡੇ ਵੱਲੇ ਦੇ ਨਹੀਂ ਐਨਵਲ ਫੰਕਸ਼ਨ ਰੱਖਿਆ ਗਿਆ। ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਗਿਆ ਔਰ ਬੱਚਿਆਂ ਨੇ ਵੀ ਬਹੁਤ ਉਤਸ਼ਾਹ ਦੇ ਨਾਲ ਐਨਵਲ ਫੰਕਸ਼ਨ ਦੇ ਵਿੱਚ ਪਾਰਟਿਸਪੇਸ਼ਨ ਕੀਤੀ। ਦੇਖੋ ਚਿਲਡਰਨਸ ਡੇ ਤੇ ਐਨਵਲ ਫੰਕਸ਼ਨ ਨੂੰ ਸੇਮ ਡੇ ਰੱਖਣਾ ਪਿੱਛੇ ਮਤਲਬ ਸੋਚ ਹੀ ਬਹੁਤ ਵਧੀਆ ਸੀਗੀ। ਬੱਚਿਆਂ ਨੂੰ ਇਹ ਬੜਾ ਖਾਸ ਇੱਕ ਗਿਫਟ ਦਿੱਤਾ ਆ ਗਿਆ ਸਕੂਲ ਵੱਲੋਂ ਤੇ ਇੱਕ ਚੀਜ਼ ਮੈਂ ਹਮੇਸ਼ਾ ਹੀ ਨੋਟਿਸ ਕੀਤੀ ਹੈ ਸਕੂਲ ਬਾਰੇ ਕਿ ਇਹਨਾਂ ਨੇ ਹਮੇਸ਼ਾ ਹੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ sports ਹਰ ਤਰ੍ਹਾਂ ਦੇ ਇਵੈਂਟਸ ਨੂੰ ਬੜੀ ਚੰਗੀ ਤਰ੍ਹਾਂ ਪ੍ਰਮੋਟ ਕੀਤਾ ਔਰ ਬੱਚਿਆਂ ਨੂੰ ਸਾਰਿਆਂ ਦੀ ਹੀ ਟ੍ਰੇਨਿੰਗ ਐਂਡ ਐਜੂਕੇਸ਼ਨ ਇਹ ਹਮੇਸ਼ਾ ਹੀ ਦਿੰਦੇ ਨੇ ਤੇ ਇਹੋ ਹੀ ਆਸ ਕਰਦੀਆਂ ਕਿ ਬੱਚੇ ਇਥੋਂ ਵਧੀਆ ਤਰੀਕੇ ਦੀ ਐਜੂਕੇਸ਼ਨ ਲੈ ਰਹੇ ਨੇ ਪੇਰੈਂਟ ਸੈਟੀਸਫਾਈਡ ਨੇ ਤੇ ਖੂ ਸਕੂਲ ਇਦਾਂ ਹੀ ਤਰੱਕੀ ਕਰੇ ਤੇ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ। ਥੈਂਕ ਯੂ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਐਨੂਅਲ ਡੇ ਫੰਕਸ਼ਨ ਦੇ ਵਿੱਚ ਆਏ ਸਾਡੇ ਮੁੱਖ ਮਹਿਮਾਨ ਸਦਾ ਕਰਮਜੀਤ ਸਿੰਘ ਲਿੰਟੂ, ਪ੍ਰਿੰਕਾ ਸ਼ਰਮਨ ਡਿਪਟੀ ਮੇਅਰ ਔਰ ਉਹਨਾਂ ਦੇ ਸਪੀਕਰ ਕੇਸ਼ ਜੀ, ਅਸੀਂ ਸਾਰਿਆਂ ਦਾ ਜਿਹੜੇ ਆਏ ਨੇ ਭਾਜੀ ਉਹਨਾਂ ਦਾ ਧੰਨਵਾਦ ਕਰਦੇ ਆਂ ਔਰ ਮਾਣ ਮਹਿਸੂਸ ਕਰਦੇ ਆਂ ਕਿ ਉਹਨਾਂ ਨੇ ਆਣ ਕੇ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ ਔਰ ਇਸ ਪ੍ਰੋਗਰਾਮ ਦੀ ਸ਼ਾਨ ਨੂੰ ਵਧਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਮੈਂ ਆਰ ਕੇ ਮਾਡਰਨ ਸੀਨੀਅਰ ਸਕੈਨਰੀ ਸਕੂਲ ਦੀ ਪ੍ਰਿੰਸੀਪਲ ਮੈਂ ਇਸ ਆਯੋਜਨ ਨੂੰ ਅਨੁਲ ਫੰਕਸ਼ਨ ਦੇ ਆਯੋਜਨ ਨੂੰ ਕੀਤਾ ਇਹਦੇ ਵਿੱਚ ਮੇਰੇ ਸਰਦਾਰ ਦਿਲਬਖ ਸਿੰਘ ਜੀ ਤੇ ਨੌਪ੍ਰੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ ਉਹ ਜਿਹੜੇ ਹੈ ਉਹਨਾਂ ਨੇ ਹੀ ਇਹ ਸਭ ਚੀਜ਼ ਨੂੰ ਮੈਨੂੰ ਹਿੰਮਤ ਦਿੱਤੀ ਕਰਨ ਵਾਸਤੇ ਉਹਨਾਂ ਦੇ ਸਾਥ ਤੋਂ ਬਿਨਾ ਮੈਂ ਕਦੀ ਵੀ ਇਹ ਚੀਜ਼ਾਂ ਨੂੰ ਪੋਸੀਬਲ ਨਹੀਂ ਕਰ ਸਕਦੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਰਮਜੀਤ ਸਿੰਘ ਜੀ ਰਿੰਟੂ ਚੀਤਾ ਤੇ ਪ੍ਰੰਕਾ ਮੈਮ ਦਾ ਜਿਹੜੇ ਸਾਡੇ ਸਕੂਲ ਆਏ ਔਰ ਉਹਨਾਂ ਨੇ ਸਾਡੇ ਸਕੂਲ ਦੇ ਬੱਚਿਆਂ ਦੇ ਲਈ ਹੌਸਲਾ ਹਫਜ਼ਾਈ ਬਹੁਤ ਬਹੁਤ ਸ਼ੁਕਰੀਆ ਮੈਂ ਆਏ ਹੋਏ ਪੇਰੈਂਟਸ ਦਾ ਬੱਚਿਆਂ ਦਾ ਸਭ ਦਾ ਮੀਡੀਆ ਵਾਲਿਆਂ ਦਾ ਜਿਨ੍ਹਾਂ ਨੇ ਸਾਡੇ ਲਈ ਥੋੜਾ ਜਿਹਾ ਟਾਈਮ ਕੱਢ ਕੇ ਸਾਡੇ ਸਕੂਲ ਦੇ ਵਿੱਚ ਆਪਣਾ ਟਾਈਮ ਸਪੈਂਡ ਕੀਤਾ ਧੰਨਵਾਦ